Sanjha TV ਤੇ ਤੁਹਾਡੇ ਮਨਪਸੰਦੀਦਾ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਬੜਾ ਅਹਿਮ ਪ੍ਰੋਗਰਾਮ ਅਮਰੀਕਨ ਵਾਸੀਆਂ ਦੇ ਲਈ ਖਾਸ ਕਰਕੇ, ਜਿਹਦੇ ਬਾਰੇ ਬੜੀ ਚਿੰਤਾ ਲੱਗੀ ਹੋਈ ਹੈ। ਇੱਕ ਤਾਂ ਚਿੰਤਾ ਇਹ ਹੈ ਕਿ ਜਿਹੜੇ ਇਲੀਗਲ ਲੋਕ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਅਮਰੀਕਾ ਸਰਕਾਰ ਫੜ ਫੜ ਕੇ ਡਿਪੋਰਟ ਕਰ ਰਹੀ ਹੈ। ਵੱਡੀ ਤਾਦਾਦ ਦੇ ਵਿੱਚ ਕੱਲ੍ਹ ਦੀਆਂ ਖਬਰਾਂ ਸੀ ਜਿਹੜੀਆਂ ਕੁਝ ਡਰਾਈਵਰਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਉਹਦੇ ਬਾਬਤ ਜੋੜਿਆ ਜਾ ਰਿਹਾ ਕਿ ਸ਼ਾਇਦ ਇੱਕ ਵੱਡੀ ਖਬਰ ਜਿਹੜੀ ਅਮਰੀਕਾ ਦੇ ਵਿੱਚ ਚੱਲ ਰਹੀ ਹੈ ਕਿ 10 ਅਕਤੂਬਰ ਤੋਂ ਬਾਅਦ ਕਿਹੜਾ ਕਿਹੜਾ ਵਿਅਕਤੀ ਟਰੱਕ ਚਲਾ ਸਕਦਾ ਹੈ। ਇਸ ਸਬੰਧ ਦੇ ਵਿੱਚ ਬੜੀ ਹਨੇਰੀ ਆਈ ਹੋਈ ਹੈ। CDL commercial driver licence ਦੇ ਉੱਤੇ ਜਿਹੜੇ ਸਰਕਾਰ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ, ਬਹੁਤਿਆਂ ਨੂੰ ਅਗਿਆਨਤਾ ਵਸ ਉਹਦੇ ਬਾਰੇ ਗਿਆਨ ਨਹੀਂ ਕਿ 10 ਅਕਤੂਬਰ ਤੋਂ ਬਾਅਦ ਉਹ ਚਲਾ ਸਕਦੇ ਨੇ ਜਾਂ ਨਹੀਂ। ਤੁਹਾਨੂੰ ਜੇ ਯਾਦ ਹੋਵੇ ਤੇ ਕਿਸਾਨ ਅੰਦੋਲਨ ਦੇ ਦੌਰਾਨ ਇੱਕ ਨੌਜਵਾਨ ਸਿਆਟਲ ਤੋਂ, ਜਿਹਦੇ ਮਨ ਦੇ ਵਿੱਚ ਪੰਜਾਬ ਪੰਜਾਬੀਅਤ ਕੁੱਟ-ਕੁੱਟ ਕੇ ਭਰੀ ਹੋਈ ਹੈ, ਬੜੀ ਮਿਹਨਤ ਕਰਨ ਵਾਲਾ ਨੌਜਵਾਨ ਹੈ ਔਰ United Independent Truckers of America the association ਨੂੰ ਚਲਾ ਰਿਹਾ ਹੈ। ਉਸ ਨੂੰ ਇਸ ਗੱਲ ਦੀ ਬੜੀ ਚਿੰਤਾ ਹੈ ਕਿ ਜਿਹੜਾ ਇਹ ਅਮਰੀਕਾ ਦੇ ਟਰੱਕਰਸ ਦੇ ਨਾਲ ਵਿਤਕਰਾ ਹੋ ਰਿਹਾ ਹੈ ਜਾਂ ਕੁਹਾੜਾ ਚਲਾਇਆ ਗਿਆ ਸਰਕਾਰ ਵੱਲੋਂ ਕੀ ਹੈ। ਸਰਦਾਰ ਹਰਜੀਪਾਲ ਸਿੰਘ ਮੇਰੇ ਨਾਲ ਨੇ, ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਰਜੀਪਾਲ ਸਿੰਘ ਜੀ, ਸਭ ਤੋਂ ਪਹਿਲਾਂ Sanjha TV ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਇਹ ਮਾਮਲਾ ਅਸਲ ਦੇ ਵਿੱਚ CDL ਦਾ ਹੈ ਕੀ ਜੀ, ਦੁਨੀਆ ਜਾਣਨੀ ਚਾਹੁੰਦੀ ਹੈ।
Federal Motor Carrier Safety Administration ਦੇ ਜਿਹੜੇ ਸੈਕਟਰੀ ਨੇ ਜੀ, ਟਰਾਂਸਪੋਰਟੇਸ਼ਨ ਸੈਕਟਰੀ ਸ਼ੌਨ ਡਫੀ ਨੇ ਸਤੰਬਰ 25, 2025 ਨੂੰ ਨਾ ਇੱਕ ਪ੍ਰੈਸ ਕਾਨਫਰੰਸ ਕੀਤੀ ਬੜੀ ਅਚਾਨਕ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇੱਕ ਟਰੱਕਿੰਗ ਦੇ ਰਿਗਾਰਡਿੰਗ ਨੈਸ਼ਨਲ ਐਮਰਜੈਂਸੀ ਜਿਹੜੀ ਆ ਉਹ ਡਿਕਲੇਅਰ ਕੀਤੀ। ਸੋ ਨੈਸ਼ਨਲ ਐਮਰਜੈਂਸੀ ਇੱਕ ਬੜਾ ਵੱਡਾ ਵਰਡ ਹੈ। ਸੋ ਉਹਦੇ ਵਿੱਚ ਉਹਨਾਂ ਨੇ ਜਿਹੜੇ ਬੰਦੇ ਟਰੱਕ ਚਲਾ ਰਹੇ ਆ ਰਾਈਟ now ਜਾਂ ਜਿਹੜੇ ਚਲਾਉਣ ਦੇ ਚਾਹਵਾਨ ਨੇ, ਉਹਨਾਂ ਦੇ ਰੂਲਾਂ ਦੇ ਵਿੱਚ ਇੱਕ ਬਹੁਤ ਵੱਡੀ ਤਬਦੀਲੀ ਕੀਤੀ। ਸੋ ਜਿਹੜੀ ਇਹ ਤਬਦੀਲੀ ਕੀਤੀ, ਉਹਨੇ ਸਾਰਾ ਕੁਝ ਜਿਹੜਾ ਅਮਰੀਕਾ ਦੀ ਟਰੱਕਿੰਗ ਆਪਣੇ ਆਪਣੇ ਭਾਈਚਾਰੇ ਵਾਸਤੇ ਖਾਸ ਕਰਕੇ ਉਹਨੂੰ ਬਦਲ ਕੇ ਰੱਖ ਦਿੱਤਾ। ਸੋ ਇਸ ਨੂੰ ਸੁਣ ਕੇ ਜਿਹੜੀ ਟਰੱਕਿੰਗ ਇੰਡਸਟਰੀ ਹੈ ਜੀ, ਉਹ ਬਹੁਤ ਜ਼ਿਆਦਾ ਹੈਰਾਨ ਹੈ। ਸੋ ਵੀ ਇਹ ਪਹਿਲੀ ਵਾਰੀ ਹੋਇਆ ਅਮਰੀਕਾ ਦੇ ਵਿੱਚ ਵੀ ਇਸ ਤਰ੍ਹਾਂ ਦੇ ਰੂਲ ਲਿਆਂਦੇ ਗਏ ਆ। ਸੋ ਪਹਿਲਾਂ ਮੈਂ ਥੋੜਾ ਜਿਹਾ ਇਹਦੀ ਇੰਟਰੋਡਕਸ਼ਨ ਦੇ ਦਿੰਦਾ। ਇਹ ਜਿਹੜਾ ਰੂਲ ਹੈ ਨਾਨ ਡੋਮਿਸਾਈਲ ਸੀਡੀਐਲ, ਸੋ ਜਿਹੜੇ ਬਾਹਰੋਂ ਲੋਕ ਆਉਂਦੇ ਆ ਤੇ ਉਹ ਵਰਕ ਪਰਮਿਟ ਦੇ ਉੱਤੇ ਆ ਕੇ ਸੀਡੀਐਲ ਲੈਂਦੇ ਆ, ਉਹਨਾਂ ਨੂੰ ਨਾਨ ਡੋਮਿਸਾਈਲ ਸੀਡੀਐਲ ਕਿਹਾ ਜਾਂਦਾ। ਸੋ ਨਾਨ ਡੋਮਿਸਾਈਲ ਸੀਡੀਐਲ ਆ ਵੀ ਇੱਥੇ ਜਿਹੜੇ ਬਾਹਰਲੇ ਬੰਦੇ ਆ ਕੇ ਲੈਂਦੇ ਆ। ਜਿਹੜਾ ਤੁਹਾਨੂੰ ਜਿਹੜਾ ਪੇਪਰ ਮੈਂ ਭੇਜਿਆ, ਇਹ ਭਾਵੇਂ ਇਹ ਕੈਲੀਫੋਰਨੀਆ ਟਰੱਕਿੰਗ ਐਸੋਸੀਏਸ਼ਨ ਨੇ ਇਸ਼ੂ ਕੀਤਾ, ਪਰ ਇਹ ਜਿਹੜਾ ਰੂਲ ਹੈ ਇਹ ਸਾਰੀਆਂ ਸਟੇਟਾਂ ਤੇ ਲਾਗੂ ਹੁੰਦਾ ਹੈ। ਸੋ ਇਹਦੇ ਵਿੱਚ ਕੀ ਹੈ, ਜਿਹੜੇ ਤਿੰਨ ਪੁਆਇੰਟ ਨੇ, ਜਿਹੜੇ ਮੇਜਰ ਤਿੰਨ ਪੁਆਇੰਟ ਨੇ ਜਿਹੜੇ ਫੈਡਰਲ ਗਵਰਨਮੈਂਟ ਨੇ ਇਹ ਰੂਲਸ ਦੇ ਵਿੱਚ ਲਿਖੇ ਆ, ਉਹਨਾਂ ਦੇ ਆਪਾਂ ਇੱਕ ਇੱਕ ਕਰਕੇ ਗੱਲ ਕਰਦੇ ਹਾਂ।
ਜੀ।
ਸੋ ਨੰਬਰ 1 ਹੈ ਜੀ ਵੀ ਜਿੰਨੇ ਵੀ ਨਵੇਂ ਪਰਮਿਟ ਨੇ ਜਾਂ ਜਿੰਨੇ ਵੀ ਨਵੇਂ ਐਪਲੀਕੈਂਟਸ ਨੇ ਜਿਹੜੇ ਕਿ ਟਰੱਕ ਚਲਾਉਣਾ ਚਾਹੁੰਦੇ ਹੈਗੇ, ਉਹਨਾਂ ਵਾਸਤੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਆ। ਸੋ ਕੰਪਲੀਟ ਰਸਤੇ ਉਹਨਾਂ ਵਾਸਤੇ ਬੰਦ ਕਰ ਦਿੱਤੇ ਗਏ ਆ।
ਓਕੇ, ਉਹ ਕਿਵੇਂ
ਸੋ ਉਹ ਹੁਣ ਟਰੱਕ ਦਾ ਲਾਇਸੈਂਸ ਕੱਲੇ ਕੱਲੇ EMPLOYMENT authorisation document ਦੇ ਨਾਲ ਨਹੀਂ ਲੈ ਸਕਣਗੇ। ਸੋ ਆਪਣੀ ਆਪਣੀ ਕਮਿਊਨਿਟੀ ਦੇ ਵਿੱਚ ਮੋਸਟਲੀ ਸਾਰਿਆਂ ਕੋਲੇ ਸਿਰਫ ਤੇ ਸਿਰਫ ਵਰਕ ਪਰਮਿਟ ਹੀ ਹੁੰਦਾ ਜਿਹਦੇ ਨਾਲ ਉਹ ਜਿਹਨੂੰ ਉਹ ਦੇ ਕੇ ਤੇ ਆਪਣਾ ਲਾਇਸੈਂਸ ਲੈ ਲੈਂਦੇ ਆ। ਸੋ ਉਹ ਰਸਤੇ ਬਿਲਕੁਲ ਬੰਦ ਹੈ। ਇਹ ਗੱਲ ਜਿਹੜੀ ਹੈ ਕਾਫੀ ਹੱਦ ਤੱਕ ਸਾਰੇ ਅਮਰੀਕਾ ਦੇ ਵਿੱਚ ਇਹ ਕਲੀਅਰ ਹੈ ਵੀ ਆਹ ਚੀਜ਼ ਬੰਦ ਹੋ ਗਈ ਹੈ। ਦੂਸਰਾ ਪੁਆਇੰਟ ਹੈ ਜੀ ਵੀ ਇਹਨਾਂ ਜਿਹੜੇ unexpired work authorization, unexpired non domicile ਜਿਹੜੇ ਸੀਡੀਐਲ ਹੈਗੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ, ਜਿਹੜੇ ਕਿ ਫੈਡਰਲ ਗਵਰਨਮੈਂਟ ਨੇ ਹੁਕਮ ਕੀਤੇ ਸੀਗੇ। ਉਹ ਜਿਹੜੀ ਚੀਜ਼ ਹੈਗੀ ਉਹ ਹੈਗੀ ਨੰਬਰ 2 ਤੇ।
ਜੀ?
ਉਹਦੇ ਮੁਤਾਬਕ 22nd September 22 ਨੂੰ ਜਿਹੜੇ ਲੈਟਰ ਇਸ਼ੂ ਹੋਏ, ਸੋ ਇਹਦੇ ਵਿੱਚ ਕੀ ਸੀਗਾ ਵੀ ਜਿਨ੍ਹਾਂ ਦੇ ਲਾਇਸੈਂਸ ਜਿਹੜੇ ਹੈਗੇ ਉਹ ਬਹੁਤ ਸਾਰੇ ਲੋਕਾਂ ਦੇ, ਈਵਨ ਕਿ ਕੈਲੀਫੋਰਨੀਆ ਦੇ ਵਿੱਚ ਕਿਹਾ ਜਾ ਰਿਹਾ ਵੀ 25% ਲੋਕਾਂ ਦੇ ਜਿਹੜੇ ਲਾਇਸੈਂਸ ਹੈਗੇ, ਉਹਨਾਂ ਦੀ ਜਿਹੜੀ ਵਰਕ ਪਰਮਿਟ ਦੀ ਐਕਸਪਾਇਰ ਡੇਟ ਤੇ ਸੀਡੀਐਲ ਦੀ ਐਕਸਪਾਇਰ ਡੇਟ ਮੈਚ ਨਹੀਂ ਸੀ ਕਰਦੀ, ਸੋ ਉਹਨਾਂ ਨੂੰ ਮੈਚ ਕਰ ਦਿੱਤਾ ਜਾਵੇ। ਸੋ ਇਹ ਵੀ ਕਾਫੀ ਸੌਖਾ ਕੰਮ ਸੀ ਵੀ ਚਲੋ ਠੀਕ ਹੈ, ਜਿਹਦੇ ਕੋਲੇ ਐਕਚੁਅਲ ਵਰਕ ਪਰਮਿਟ ਹੈਗਾ, ਉਹ ਆਪਣਾ ਵਰਕ ਪਰਮਿਟ ਜਾ ਕੇ ਦਿਖਾਵੇ। ਹੋ ਸਕਦਾ ਉਹਦਾ 6 ਮਹੀਨੇ ਪਹਿਲਾਂ ਐਕਸਪਾਇਰ ਹੁੰਦਾ ਹੋਵੇ, ਉਹਦੀ ਡੇਟ ਚੇਂਜ ਕਰਕੇ ਉਹਨੂੰ ਅਪਡੇਟ ਕਰ ਦਿੱਤਾ ਜਾਵੇ। ਸੋ ਸੈਕਿੰਡ ਚੀਜ਼ ਹੈਗੀ, ਉਹਦੇ 'ਚ ਵੀ ਕਾਫੀ ਕੋਈ ਏਡੀ ਖਾਸ ਘਬਰਾਉਣ ਵਾਲੀ ਗੱਲ ਨਹੀਂ ਸੀ। ਹੁਣ ਆਪਾਂ ਕਰਦੇ ਹਾਂ ਜੀ ਪੁਆਇੰਟ ਨੰਬਰ 3 ਦੀ ਗੱਲ। ਇਹਦੇ ਵਿੱਚ ਸਭ ਤੋਂ ਪਹਿਲਾਂ ਹੀ ਸ਼ੋਅ ਕੀਤਾ ਗਿਆ ਵੀ ਰਿਵੋਕ ਐਂਡ ਰੀਇਸ਼ੂ। ਪਹਿਲਾਂ ਸਾਰੇ ਜਿਹੜੇ ਸੀਡੀਐਲ, ਨਾਨ ਡੋਮਿਸਾਈਲ ਸੀਡੀਐਲ ਜਿਹੜੇ ਹੈਗੇ, ਜਿਹੜੇ ਅਨਐਕਸਪਾਇਰਡ ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਤੇ ਦੁਬਾਰਾ ਰੀਇਸ਼ੂ ਕੀਤਾ ਜਾਵੇ। ਸੋ ਇਹਨੂੰ ਹੁਣ ਥੋੜਾ ਜਿਹਾ ਆਪਾਂ ਨੂੰ ਸਮਝਣਾ ਪਊਗਾ। ਸੋ ਜਿਹੜੇ ਸੀਡੀਐਲ ਹੁਣ ਬੰਦ ਹੋ ਗਏ ਜਾਂ ਇਹਨਾਂ ਨੇ ਕਰ ਦੇਣੇ ਹੈਗੇ, ਉਹ ਜਦੋਂ ਉਹਨਾਂ ਨੂੰ ਬੰਦ ਕਰ ਦੇਣਗੇ ਤੇ ਦੁਬਾਰਾ ਉਹ ਕਹਿਣਗੇ ਵੀ ਫੈਡਰਲ ਰੈਗੂਲੇਸ਼ਨਸ ਦੇ ਅੰਡਰ ਇਹਨਾਂ ਨੂੰ ਦੁਬਾਰਾ ਲੈ ਲਓ। ਪਰ ਉਹਦੀ ਪ੍ਰੋਬਲਮ ਇਹ ਆਉਣੀ ਹੈ, ਉਹ ਜਿਹੜੇ ਬੰਦੇ ਆ, ਫਿਰ ਉਹ ਜਿਹੜੀ ਪਹਿਲੀ ਕੈਟਾਗਰੀ ਹੈ ਵੀ ਵਰਕ ਪਰਮਿਟ ਵਾਲੇ ਨੂੰ ਸੀਡੀਐਲ ਦੇਣਾ ਹੀ ਨਹੀਂ, ਉਹਦੇ ਚ ਫਾਲ ਹੋ ਜਾਣਗੇ। ਸੋ ਘੁੰਮ ਘੁਮਾ ਕੇ ਆਪਾਂ ਗੱਲ ਇਹ ਕਰਦੇ ਆ ਵੀ ਜਿਹੜੇ ਤੀਸਰਾ ਪੁਆਇੰਟ ਹੈ ਵੀ ਇਹਨਾਂ ਨੂੰ ਇਹਨਾਂ ਦੇ ਕਰ ਦਿਓ ਬੰਦ, ਉਸ ਤੋਂ ਬਾਅਦ ਦੁਬਾਰਾ ਦੇ ਦਿਓ, ਉਹ ਆਪਾਂ ਜਿਹੜੀ ਪਹਿਲਾ ਪਹਿਲਾ ਪੁਆਇੰਟ ਹੈ ਉਹਦੇ ਚ ਫਾਲ ਕਰ ਜਾਂਗੇ, ਫਿਰ ਆਪਾਂ ਨੂੰ ਸੀਡੀਐਲ ਦੁਬਾਰਾ ਮਿਲਣਾ ਹੀ ਨਹੀਂ। ਸੋ ਇਹ ਇੱਕ ਬੜੀ ਬੜੀ ਡੇਂਜਰਸ ਚੀਜ਼ ਹੈਗੀ ਵੀ ਹੋ ਸਕਦਾ ਸਾਰਿਆਂ ਦੇ ਨਾਨ ਡੋਮਿਸਾਈਲ ਸੀਡੀਐਲ, ਜਿਨ੍ਹਾਂ ਨੂੰ ਇਹ ਕਹਿੰਦੇ, ਜਿਹੜੇ 25% ਫੈਡਰਲੀ ਰੈਗੂਲੇਟਡ ਨਹੀਂ ਹੈਗੇ, ਉਹਨਾਂ ਨੂੰ ਬੰਦ ਕਰ ਦੇਣ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹ ਪਹਿਲੀ ਕੈਟਾਗਰੀ ਚ ਫਾਲ ਹੋ ਜਾਣ ਤੇ ਉਹਨਾਂ ਨੂੰ ਦੁਬਾਰਾ ਮਿਲਣੀ ਨਾ।
ਪਰ ਇੱਕ ਮਿੰਟ ਹਰਜੀਪਾਲ ਸਿੰਘ ਜੀ, ਇਹਦੀ ਤਰੀਕ ਜਿਹੜੀ 10 ਅਕਤੂਬਰ ਤੱਕ ਦੀ ਦਿੱਤੀ ਹੈ, 10 ਅਕਤੂਬਰ ਤੋਂ ਬਾਅਦ ਫਿਰ ਕੌਣ ਕੌਣ ਟਰੱਕ ਚਲਾ ਸਕੇਗਾ? ਕਿਹੜੇ ਉਤਰੇ ਦਿਨ ਸਾਰੇ ਚਾਰ ਰਹਿ ਗਏ, ਬਾਕੀ 3 ਦਿਨ।
ਓਕੇ, ਸੋ 10 ਅਕਤੂਬਰ ਬੜੀ ਬੜੀ ਇੰਪੋਰਟੈਂਟ ਡੇਟ ਹੈ ਜੀ। ਇਹਦੇ ਬਾਰੇ ਸਾਰੇ ਯੂਐਸ ਦੇ ਵਿੱਚ ਬੜੀ ਬੜੀ ਕਨਫਿਊਜ਼ਨ ਹੈ। ਸੋ ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰ ਦਿਆਂ ਵੀ ਜਿਹੜੀ ਮੈਂ ਗੱਲ ਕਰ ਰਿਹਾ ਨਾ ਜੀ, ਇਹ ਵਾਸ਼ਿੰਗਟਨ ਸਟੇਟ ਦੇ ਨਾਲ ਰਿਲੇਟਡ ਹੈ। ਵਾਸ਼ਿੰਗਟਨ ਸਟੇਟ ਦੀਆਂ ਐਗਜ਼ੈਕਟ ਡੇਟਸ ਨੇ ਜਿਹੜੀਆਂ ਮੈਂ ਤੁਹਾਨੂੰ ਦੇ ਰਿਹਾ, ਪਰ ਇਹ ਲੈਟਰਾਂ ਸਾਰੀਆਂ ਸਟੇਟਾਂ ਦੇ ਵਿੱਚ ਗਈਆਂ ਜਾਂ ਸਿੱਧੇ ਤੌਰ ਦੇ ਉੱਤੇ ਲੈਟਰਾਂ ਨਹੀਂ ਗਈਆਂ, ਪਰ ਉਹ ਰੂਲ ਲਾਗੂ ਹੋ ਗਿਆ। ਸੋ ਇਸ ਕਰਕੇ ਇਹਦੇ ਵਿੱਚ ਬੜਾ ਕਨਫਿਊਜ਼ ਹੋਣ ਦੀ ਲੋੜ ਨਹੀਂ ਹੈਗੀ ਵੀ ਮੈਂ ਜਿਹੜੀਆਂ ਡੇਟਾਂ ਦਿੱਤੀਆਂ ਨੇ ਇਹ ਕਿਹਦੀਆਂ ਨੇ। ਸੋ ਇਹ ਵਾਸ਼ਿੰਗਟਨ ਸਟੇਟ ਦੀਆਂ ਲਾਈਵ ਲਾਈਵ ਡੇਟਾ ਨੇ, ਕਿਉਂਕਿ ਮੇਰੇ ਕਲਾਇੰਟ ਜਿਹੜੇ ਆ ਬਹੁਤ ਜ਼ਿਆਦਾ ਇਸ ਇੰਡਸਟਰੀ ਦੇ ਨਾਲ ਜੁੜੇ ਹੋਏ ਆ। ਸੋ ਮੈਂ ਤੁਹਾਨੂੰ ਇਸ ਗੱਲ ਨੂੰ ਲਾਈਵ ਦੱਸਦਾ ਜੀ। ਸੈਪਟੈਂਬਰ 22 ਨੂੰ DOL ਨੇ ਲੈਟਰਾਂ ਜਾਰੀ ਕੀਤੀਆਂ ਡਰਾਈਵਰਾਂ ਨੂੰ Notice of cancellation. ਸੋ ਅਸੀਂ ਤੁਹਾਡੇ ਜਿਹੜੇ ਲਾਇਸੈਂਸ ਹੈਗੇ, ਉਹ ਮੈਂ ਤੁਹਾਨੂੰ ਲੈਟਰ ਭੇਜੀ ਵੀ ਹੈ। ਉਸ ਲੈਟਰ ਦੇ ਵਿੱਚ ਇਹ ਲਿਖਿਆ ਗਿਆ ਵੀ ਤੁਹਾਡਾ ਜਿਹੜਾ ਲਾਇਸੈਂਸ ਹੈਗਾ, ਇਹ CDL ਹੈ, ਇਸ ਚੀਜ਼ ਨੂੰ ਤੁਸੀਂ ਅਕਤੂਬਰ 10 2025 ਤੱਕ ਇਹਨੂੰ ਅਪਡੇਟ ਕਰਵਾਓ।
ਤੁਸੀਂ ਇਸ ਲੈਟਰ ਦੀ ਗੱਲ ਕਰ ਰਹੇ ਹੋ ਜਿਹੜਾ ਲੈਟਰ ਮੈਂ ਦਿਖਾ ਰਿਹਾ ਹੁਣ?
ਜੇ ਨਹੀਂ ਕਰਵਾਓ। ਹਾਂਜੀ, ਬਿਲਕੁਲ ਇਸ ਲੈਟਰ ਦੀ ਗੱਲ ਕਰ ਰਿਹਾ ਜੀ, notice of cancellation, dear Washington.
Notice of cancellation by Department of Licensing, State of Washington, ਇਹਦੀ ਗੱਲ ਕਰ ਰਹੇ ਹਾਂ।
ਬਿਲਕੁਲ ਇਹਦੀ ਗੱਲ ਕਰ ਰਹੇ ਹਾਂ ਜੀ ਆਪਾਂ।
ਜੀ।
ਸੋ ਹੁਣ ਇਹਦੇ ਵਿੱਚ ਬੜੇ ਕਲੀਅਰ ਲਫ਼ਜ਼ਾਂ 'ਚ ਲਿਖਿਆ ਗਿਆ ਵੀ ਅਕਤੂਬਰ 10 ਤੱਕ ਜੇ ਤੁਸੀਂ ਆਪਣਾ CDL ਨਹੀਂ ਸਬਮਿਟ ਕਰਵਾਓਗੇ। ਅਗੇਨ, ਇਹ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਇਹ ਲੈਟਰ ਆਈ ਹੈ। ਜਿਨ੍ਹਾਂ ਨੂੰ ਇਹ ਲੈਟਰ ਨਹੀਂ ਆਈ, ਉਹਨਾਂ ਤੇ ਇਹ ਚੀਜ਼ ਅਪਲਾਈ ਨਹੀਂ ਕਰਦੀ ਜੀ। ਮੈਂ ਦੁਬਾਰਾ ਕਹਿ ਦਿੰਦਾ ਜੀ, ਉਹਨਾਂ ਬੰਦਿਆਂ ਦੇ ਉੱਤੇ ਇਹ ਅਪਲਾਈ ਨਹੀਂ ਕਰਦੀ ਜਿਨ੍ਹਾਂ ਨੂੰ ਲੈਟਰ ਨਹੀਂ ਆਈ। ਸੋ ਜਿਨ੍ਹਾਂ ਨੂੰ ਲੈਟਰ ਆਈ ਹੈ, ਉਹਨਾਂ ਦੇ ਉੱਤੇ ਅਪਲਾਈ ਕਰਦੀ ਹੈ। ਅਕਤੂਬਰ 10 ਤੱਕ ਜਿਹੜੇ ਆਪਣੇ ਤੁਹਾਡੇ CDL ਹੈ, ਇਹਨਾਂ ਨੂੰ ਸਬਮਿਟ ਕਰਵਾਉਣਾ, ਇਹਨਾਂ ਨੂੰ ਅਪਡੇਟ ਕਰਵਾਉਣਾ ਜ਼ਰੂਰੀ ਕਿਹਾ ਗਿਆ ਸਪਟੈਂਬਰ 22 ਦੀ ਲੈਟਰ ਦੇ ਵਿੱਚ। ਸੋ ਇਹ ਵੀ ਕੋਈ ਖਾਸ ਔਖੀ ਗੱਲ ਨਹੀਂ ਸੀ ਹੈਗੀ। ਸੋ ਬੜੀਆਂ ਮੈਨੂੰ ਪਹਿਲੇ ਦਿਨ ਹੀ ਕਾਲਾਂ ਆਈਆਂ। ਸਪਟੈਂਬਰ 22 ਨੂੰ ਲੈਟਰ ਆਈ ਹੈ, 25th ਨੂੰ ਲੋਕਾਂ ਨੂੰ ਰਿਸੀਵ ਹੋ ਗਈ ਮੇਲ ਦੇ ਵਿੱਚ। 25th ਨੂੰ ਲੈਟਰ ਮੈਨੂੰ ਕਾਲਾਂ ਆਈਆਂ। ਸੋ ਮੈਂ ਕਿਹਾ ਵੀ ਕੋਈ ਏਡੀ ਖਾਸ ਗੱਲ ਨਹੀਂ ਹੈਗੀ, ਆਪਾਂ ਇਹਨੂੰ ਜਾ ਕੇ ਸਬਮਿਟ ਕਰਵਾਇਆ। ਤੇ ਪਰ ਹੋਇਆ ਕੀ ਜੀ, 25th ਨੂੰ, 25th September ਨੂੰ ਸ਼ੌਨ ਡਫੀ ਨੇ ਪ੍ਰੈਸ ਕਾਨਫਰੰਸ ਕਰਕੇ ਨੈਸ਼ਨਲ ਐਮਰਜੈਂਸੀ ਡਿਕਲੇਅਰ ਕਰਕੇ ਇਸ ਚੀਜ਼ ਦੇ ਉੱਤੇ ਇਸ ਚੀਜ਼ ਨੂੰ, ਇਸ ਲੈਟਰ ਨੂੰ ਐਕਚੁਅਲੀ ਵੋਇਡ ਕਰ ਦਿੱਤਾ। ਉਹਨਾਂ ਨੇ ਕਿਹਾ ਵੀ ਨਹੀਂ, ਇਹਨਾਂ ਦੇ ਜਿਹੜੇ ਸਾਰਿਆਂ ਦੇ ਲਾਇਸੈਂਸ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਣ ਜਿਨ੍ਹਾਂ ਨੂੰ ਇਹ ਲੈਟਰਾਂ ਗਈਆਂ ਨੇ। ਸੋ ਸੈਪਟੈਂਬਰ 25th ਨੂੰ ਇਹ ਗੱਲ ਹੁੰਦੀ ਹੈ, 25th, 26 ਤੇ ਸੈਪਟੈਂਬਰ 29 ਮੰਡੇ, ਜਿਹੜਾ ਪਿਛਲਾ ਮੰਡੇ ਸੀਗਾ, ਉਹਦੇ 1 ਵਜੇ ਤੱਕ ਲੋਕ ਅਪਡੇਟ ਕਰਵਾ ਰਹੇ ਸੀ। ਉਹ ਜਾਂਦੇ ਸੀਗੇ, ਆਪਣਾ ਵਰਕ ਪਰਮਿਟ ਦਿੰਦੇ ਸੀ, ਆਪਣਾ ਨਾਨ ਡੋਮਿਸਾਈਲ CDL ਜਿਹੜਾ ਅਨਐਕਸਪਾਇਰਡ ਸੀ ਉਹ ਦਿੰਦੇ ਸੀ, ਉਹਦੀਆਂ ਉਹ ਡੇਟਾਂ ਫਿਕਸ ਕਰਕੇ ਤੇ ਤੁਹਾਨੂੰ ਵਾਪਸ CDL ਵਾਪਸ ਕਰ ਦਿੰਦੇ ਸੀ। ਇਹ 1 ਵਜੇ ਤੱਕ ਹੋਇਆ। 2 ਵਜੇ ਕੀ ਹੋਇਆ ਵੀ ਮੈਨੂੰ ਕਿਸੇ ਦੀ ਕਾਲ ਆਈ ਜੀ, ਨਹੀਂ, ਮੇਰਾ ਜਿਹੜਾ CDL ਹੈ ਇਹਨਾਂ ਨੇ ਰੱਖ ਲਿਆ, ਮੈਨੂੰ ਕਾਰ ਦਾ ਲਾਇਸੈਂਸ ਦੇ ਦਿੱਤਾ। ਸੋ ਫਿਰ ਮੈਂ DMV ਨੂੰ ਕੰਟੈਕਟ ਕੀਤਾ ਵੀ ਓਕੇ ਜੀ, ਇਹ ਕੀ ਹੈ? ਉਹ ਕਹਿੰਦੇ ਜੀ ਹੁਣ ਨਵੀਆਂ ਗਾਈਡਲਾਈਨਸ ਫੈਡਰਲ ਵੱਲੋਂ ਆ ਗਈਆਂ, ਜਿੰਨਿਆਂ ਬੰਦਿਆਂ ਨੂੰ ਵੀ ਲੈਟਰਾਂ ਆ ਰਹੀਆਂ, ਅਸੀਂ ਇਹਨਾਂ ਸਾਰਿਆਂ ਦੇ ਜਿਹੜੇ CDL ਹੈਗੇ ਉਹ ਬੰਦ ਕਰ ਦਿੱਤੇ ਆ, ਕੈਂਸਲ ਕਰ ਦਿੱਤੇ ਆ। ਸੋ ਇਹ ਵੀ ਪਹਿਲੀ ਵਾਰੀ ਹੋਇਆ ਵੀ ਅਮਰੀਕਾ ਦੇ ਵਿੱਚ ਕੋਈ ਕਿਸੇ ਕਿਸੇ ਸਟੇਟ ਨੇ ਕੋਈ ਚੀਜ਼ ਮੰਗੀ ਹੋਵੇ ਲੈਟਰ ਪਾ ਕੇ ਤੇ ਉਸ ਤੋਂ ਬਾਅਦ ਆਪਣੀ ਹੀ ਗੱਲ ਨੂੰ ਆਨਰ ਨਾ ਕੀਤਾ ਗਿਆ ਹੋਵੇ। ਉਹਨਾਂ ਨੇ ਆਪਣੀ ਗੱਲ ਦੇ ਉੱਤੇ ਹੀ ਨਹੀਂ ਖੜੇ, ਸਿਰਫ ਇਹ ਕਹਿ ਕੇ ਵੀ ਲੈਟਰ ਅਸੀਂ ਪਾਈ ਸੀ 22 ਨੂੰ, 25 ਨੂੰ ਰੂਲ ਚੇਂਜ ਹੋ ਗਏ, ਸੋ ਸਾਨੂੰ ਹੁਣ ਇਹ ਕਰਨੇ ਹੀ ਪੈਣੇ ਆ। ਸੋ ਹੁਣ ਅਕਤੂਬਰ 10 2025 ਜਿਹੜੀ ਰਾਤ ਹੈ, ਉਹਦੇ ਵਿੱਚ ਜਿਹੜੇ ਬੰਦਿਆਂ ਨੂੰ ਇਹ ਲੈਟਰਾਂ ਆਈਆਂ ਨੇ, ਉਹਨਾਂ ਨੂੰ ਉਸ ਤੋਂ ਪਹਿਲਾਂ ਪਹਿਲਾਂ ਆਪਣਾ ਇਹ ਸਬਮਿਟ ਕਰਵਾਉਣਾ ਪਊਗਾ।
ਜੇ ਉਹ ਸਬਮਿਟ ਨਹੀਂ ਵੀ ਕਰਵਾਉਂਦੇ, ਫਿਰ ਵੀ ਉਹ CDL ਖਤਮ ਹੋ ਜਾਊਗਾ, ਜੇ ਕਰਵਾ ਦਿੰਦੇ ਆ ਫਿਰ ਵੀ ਖਤਮ ਹੋ ਜਾਊਗਾ। ਸੋ ਹੁਣ ਇਹਦੇ 'ਚ ਬੜੇ ਲੋਕਾਂ ਨੂੰ ਕਨਫਿਊਜ਼ਨ ਹੈ ਵੀ ਜਿਨ੍ਹਾਂ ਕੋਲੇ ਨਾਨ ਡੋਮਿਸਾਈਲ CDL ਨੇ, ਕੀ ਇਹ ਸਾਰਿਆਂ ਤੇ ਅਪਲਾਈ ਹੁੰਦਾ? ਨਹੀਂ, ਇਹ ਸਾਰਿਆਂ ਤੇ ਫਿਲਹਾਲ ਅਪਲਾਈ ਨਹੀਂ ਹੁੰਦਾ। ਇਹ ਸਿਰਫ ਉਹਨਾਂ ਤੇ ਹੁੰਦਾ ਜਿਨ੍ਹਾਂ ਨੂੰ ਲੈਟਰਾਂ ਆਈਆਂ ਨੇ। ਸੋ ਲੈਟਰਾਂ ਵਾਲਿਆਂ ਨੂੰ ਜਾਣਾ ਪਊਗਾ, ਜੇ ਨਹੀਂ ਜਾਣਗੇ ਤਾਂ 12:01 ਤੇ ਬੰਦ ਹੋ ਜਾਊਗਾ। ਸੋ ਇਹਦੇ 'ਚ ਥੋੜ੍ਹੀ ਜਿਹੀ ਇੱਕ ਟ੍ਰਿਕੀ ਚੀਜ਼ ਹੈ ਜਿਹੜੀ ਕਿ ਮੈਂ ਆਪਣੇ ਐਕਸਪੀਰੀਅੰਸ ਤੋਂ ਦੱਸਣਾ ਚਾਹੁੰਦਾ। ਲੋਕ ਕਰਨ ਆਪਣੀ ਮਰਜ਼ੀ, ਮੈਂ ਕੋਈ ਇਹ ਲੀਗਲ ਐਡਵਾਈਸ ਨਹੀਂ ਦੇ ਰਿਹਾ ਹੈਗਾ, ਪਰ ਹੋ ਸਕਦਾ ਜਿਹੜੀ ਸਪਟੈਂਬਰ 22 ਨੂੰ ਲੈਟਰ ਪਾਈ ਗਈ ਹੈ, ਸਿੰਸ ਕਿ ਉਹਨੂੰ ਆਨਰ ਨਹੀਂ ਕੀਤਾ ਗਿਆ DOL ਵੱਲੋਂ, ਹੋ ਸਕਦਾ
ਮੈਂ ਦੁਬਾਰਾ ਦਿਖਾ ਦਿੰਦਾ ਉਹ ਲੈਟਰ ਨਾਲ ਦੀ ਨਾਲ ਗੱਲ ਕਰਦੇ ਕਰਦੇ ਉਹ 22 ਸਤੰਬਰ ਵਾਲੀ ਲੈਟਰ ਨਾਲ ਦੀ ਨਾਲ ਦਰਸ਼ਕਾਂ ਲਈ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਲੈਟਰ ਕਿਹੜੀ ਸੀ। ਆ ਮੈਮੋਰੈਂਡਮ ਦਾ ਵੀ ਜ਼ਿਕਰ ਕਰ ਦਿਓ, ਮੈਮੋਰੈਂਡਮ ਕਿਹਦੇ ਵੱਲੋਂ ਦਿੱਤਾ ਗਿਆ, ਨਾਲ ਦੋਨਾਂ ਦੋਨਾਂ ਦਾ ਕਲੀਅਰ ਕਰ ਦਿਓ।
ਕਿਹੜੀ। ਹਾਂਜੀ, ਇਹਦੇ ਬਾਰੇ ਆਪਾਂ ਬਾਅਦ ਚ ਗੱਲ ਕਰਦੇ ਹਾਂ, ਪਹਿਲਾਂ ਆਪਾਂ ਆਹ ਕਲੀਅਰ ਕਰ ਦਿੰਦੇ ਹਾਂ। ਸੋ ਹੁਣ ਜਿਹੜਾ ਸਪਟੈਂਬਰ 10 ਹੈ ਜੀ, ਇਹਦੇ ਵਿੱਚ ਸਿਰਫ ਉਹਨਾਂ ਬੰਦਿਆਂ ਦੇ ਲਾਇਸੈਂਸ ਕੈਂਸਲ ਹੋ ਰਹੇ ਜਿਨ੍ਹਾਂ ਨੂੰ ਲੈਟਰਾਂ ਆਈਆਂ ਨੇ, ਹੋਰ ਕਿਸੇ ਤੇ ਇਹਦਾ ਫਿਲਹਾਲ ਕੋਈ ਅਸਰ ਨਹੀਂ ਹੈਗਾ। ਸੋ ਇਹ ਗੱਲ ਦਰਸ਼ਕਾਂ ਨੂੰ ਬੜੀ ਕਲੀਅਰ ਕਰਨੀ ਜ਼ਰੂਰੀ ਹੈ। ਇਹਦੇ 'ਚ ਇਸ ਚੀਜ਼ ਨੇ ਬੜੀ ਹਨੇਰੀ ਲਿਆਂਦੀ ਹੋਈ ਹੈ ਵੀ ਓਕੇ ਜੀ, ਅਕਤੂਬਰ 10 ਤੋਂ ਬਾਅਦ ਮੈਂ ਜਾਣਾ ਨਹੀਂ, ਕੰਪਨੀਆਂ ਉਹਨਾਂ ਨੂੰ ਲੋਡ ਨਹੀਂ ਚੁਕਾ ਰਹੀਆਂ। ਸੋ ਪ੍ਰੀਕਾਸ਼ਨ ਦੇ ਤੌਰ ਦੇ ਉੱਤੇ ਤੁਸੀਂ ਇਹ ਚੀਜ਼ ਕਰ ਸਕਦੇ ਹੋ, ਪਰ ਲੀਗਲੀ ਇਸ ਤਰ੍ਹਾਂ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ। ਮੈਂ ਖੁਦ DMV manager ਦੇ ਨਾਲ ਮੀਟਿੰਗ ਕਰਕੇ ਆਇਆ, ਮੈਨੂੰ ਪਰਸਨਲੀ ਜਾਣਦੇ ਆ ਉਹ। ਸੋ ਜਿਹੜੀ ਇਨਫੋਰਮੇਸ਼ਨ ਆਪਾਂ ਦੇ ਰਹੇ ਹਾਂ, ਇਹ ਬਿਲਕੁਲ ਬਿਲਕੁਲ ਸਹੀ ਇਨਫੋਰਮੇਸ਼ਨ ਹੈ। ਸੋ ਲਾਇਸੈਂਸ ਕੈਂਸਲ ਹੋ ਰਹੇ ਆ ਉਹਨਾਂ ਦੇ ਜਿਹੜੇ ਅਕਤੂਬਰ 10 ਤੱਕ ਇਹ ਲੈਟਰਾਂ ਆਈਆਂ ਤੇ ਲੈ ਕੇ ਨਹੀਂ ਜਾਣਗੇ, ਜਾਂ ਜਿਹੜੇ ਲੈ ਕੇ ਜਾਣਗੇ ਉਹਨਾਂ ਦੇ ਵੀ ਕੈਂਸਲ ਹੋਣਗੇ। ਸੋ ਇਹ ਇੱਕ ਗੱਲ ਬੜੀ ਕਲੀਅਰ ਕਰ ਦਿੱਤੀ ਆਪਾਂ।
ਇੱਕ ਮਿੰਟ, ਥੋੜ੍ਹਾ ਜਿਹਾ ਅੱਗੇ ਕਲੀਅਰ ਕਰਿਓ। ਇੱਕ ਤਾਂ ਇਹ ਹੋ ਗਿਆ ਨਾ ਵੀ CDL 2026 ਤੋਂ ਬਾਅਦ, ਚਲੋ ਇਹ ਤਾਂ ਹੁਣ 25 ਚੱਲ ਰਿਹਾ, ਇਹ ਵੀ ਖਬਰ ਆ ਰਹੀ ਹੈ ਕਿ 2026 ਤੋਂ ਬਾਅਦ ਜਿਹੜੇ ਕਿਹਦੇ ਕਿਹਦੇ CDL ਨੇ ਜਿਹੜੇ ਉਹ ਕੈਂਸਲ ਹੋਣਗੇ ਜੀ?
ਹਾਂਜੀ, ਓਕੇ, ਸੋ ਇਹ ਹੁਣ ਅਗਲੀ ਗੱਲ ਹੈ ਜੀ। ਇਸ ਰੂਲ ਦੇ ਨਾਲ ਨਾਲ ਜਿਹੜੇ ਆਪਾਂ ਤਿੰਨ ਪੁਆਇੰਟ ਪੜ੍ਹੇ ਆ ਨਾ ਜੀ, ਇਸ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਚੇਂਜਸ ਹੋਰ ਕੀਤੀਆਂ ਜੀ ਗਵਰਨਮੈਂਟ ਨੇ। ਹੁਣ ਉਹਨਾਂ ਨੇ ਕਿਹਾ ਵੀ ਜਿਹੜੇ ਨਾਨ ਡੋਮਿਸਾਈਲ CDLs ਨੇ, ਇਹਨਾਂ ਦੀ ਜਿਹੜੀ ਐਕਸਪਾਇਰ ਡੇਟ ਹੈ 1 ਸਾਲ ਹੀ ਰੱਖੀ ਜਾਵੇ। ਸੋ ਪਹਿਲਾਂ ਜਿਹੜੇ ਇਹ CDL ਸੀਗੇ, ਤੁਹਾਨੂੰ ਤੁਹਾਡੇ ਵਰਕ ਪਰਮਿਟ ਦੇ ਨਾਲ ਮੈਚ ਕਰਕੇ ਦਿੱਤੇ ਜਾਂਦੇ ਸੀਗੇ, ਜਾਂ ਜਿਹੜੇ ਲੋਕ ਸਿਟੀਜ਼ਨ ਨੇ ਉਹਨਾਂ ਨੂੰ 6 ਸਾਲ ਤੋਂ ਲੈ ਕੇ 8 ਸਾਲ ਤੱਕ ਦੇ ਇਹ CDL Washington state ਦੇ ਵਿੱਚ ਦਿੱਤੇ ਜਾਂਦੇ ਸੀ। ਸੋ ਇਸ ਕਰਕੇ ਜਿਹੜੀ ਉਹ ਡੇਟ ਹੈਗੀ, ਉਹਨੂੰ ਘਟਾ ਕੇ 2026 ਕੀਤਾ ਜਾਵੇ, ਤਾਂ ਕਿ ਇਹਨਾਂ ਬੰਦਿਆਂ ਨੂੰ ਦੁਬਾਰਾ ਫਿਰ ਵਾਪਸ ਆਉਣਾ ਪਵੇ ਰੀਨਿਊਅਲ ਕਰਾਉਣ ਵਾਸਤੇ।
ਸੋ ਇਹ ਹੈਗੀ 2026 ਤੱਕ। 2026 ਤੱਕ ਉਹ ਸਾਰੇ ਬੰਦੇ ਟਰੱਕ ਚਲਾ ਸਕਦੇ ਆ। ਹੋ ਸਕਦਾ ਜਿਹੜੀ ਮੇਰੀ ਪਰਸਨਲੀ ਗੱਲ ਹੋਈ ਹੈ, ਉਹ ਕਹਿੰਦੇ ਵੀ ਹੋ ਸਕਦਾ ਇਹਨਾਂ ਨੂੰ ਲੇਟਰ ਔਨ ਲੈਟਰ ਆਉਣ, ਇਹਨਾਂ ਦੇ ਜਿਹੜੇ ਲਾਇਸੈਂਸ ਹੈਗੇ ਜਿਹੜੇ ਐਕਸਪਾਇਰ ਹੋ ਰਹੇ ਆ 2028 2029 ਚ, ਇਹਨਾਂ ਨੂੰ 2026 ਦੀ ਐਕਸਪਾਇਰ ਡੇਟ ਦੇ ਕੇ ਇਹਨਾਂ ਨੂੰ ਦੁਬਾਰਾ ਫੇਰ ਬੁਲਾਇਆ ਜਾਵੇ। ਉਹਦੇ 'ਚ ਇੱਕ ਹੋਰ ਚੇਂਜ ਕੀਤੀ ਹੈ ਵੀ ਉਹਨਾਂ ਸਾਰੇ ਬੰਦਿਆਂ ਨੂੰ ਪਰਸਨਲੀ ਆਉਣਾ ਪਊਗਾ DMV ਦੇ ਵਿੱਚ, ਆਨਲਾਈਨ ਰੀਨਿਊਅਲ ਉਹ ਨਹੀਂ ਕਰ ਸਕਦੇ। ਸੋ ਤੀਸਰੀ ਚੀਜ਼ ਉਹਦੇ 'ਚ ਹੋਰ ਵੀ ਹੈ, ਪਰ ਚਲੋ ਆਪਣੇ ਤੇ ਅਪਲਾਈ ਨਹੀਂ ਕਰਦੀ, ਉਹ DMV ਤੇ ਅਪਲਾਈ ਕਰਦੀ ਹੈ ਵੀ ਜਿਹੜੀ ਰੈਕੋਰਡ ਰਿਟੈਂਸ਼ਨ ਹੈ, ਜਿਹੜੇ ਪੇਪਰ ਉਹਨਾਂ ਨੇ ਰੱਖਣੇ ਹੁੰਦੇ ਹੈਗੇ, ਪਹਿਲਾਂ ਉਹ ਬਹੁਤ ਥੋੜਾ ਸਮਾਂ ਰੱਖਣੇ ਪੈਂਦੇ ਸੀ, ਹੁਣ ਉਹਨਾਂ ਨੂੰ ਕਾਫੀ ਲੰਮਾ ਸਮਾਂ ਤੱਕ ਉਹ ਜਿਹੜੇ ਪੇਪਰ ਹੈਗੇ, ਜਦੋਂ ਕੋਈ ਅਪਲਾਈ ਕਰਦਾ, ਉਹ ਆਪਣੇ ਰੈਕੋਰਡ ਦੇ ਵਿੱਚ ਰੱਖਣੇ ਪੈਣਗੇ ਤੇ ਫੈਡਰਲ ਗਵਰਨਮੈਂਟ ਕਿਸੇ ਵੀ ਟਾਈਮ ਚੈੱਕ ਕਰ ਸਕਦੀ ਹੈ।
ਜੀ ਅੱਛਾ, ਇਹ ਕਿਹਦੇ ਕਿਹਦੇ ਰੀਨਿਊ ਹੋਣਗੇ ਤੇ ਫਿਰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਡਰਾਈਵਰ ਉਹ ਧਿਆਨ ਰੱਖਣ ਜਿਹੜੇ ਵਰਕ ਪਰਮਿਟ ਜਿਨ੍ਹਾਂ ਕੋਲ ਇਹ ਸਾਰੇ ਲੈਟਰ ਆਏ ਹੋਏ ਨੇ ਜੀ?
ਸੋ ਇਹ ਬੜੀ ਡੇਂਜਰਸ ਗੱਲ ਹੈ ਜੀ ਆਪਣੀ ਕਮਿਊਨਿਟੀ ਵਾਸਤੇ, ਆਪਣੇ ਭਰਾਵਾਂ ਵਾਸਤੇ। ਨਾਨ ਡੋਮਿਸਾਈਲ CDL ਜਿਹੜੇ ਨੇ, ਜਿਨ੍ਹਾਂ ਦੇ ਕੋਲ ਵੀ ਹੈਗੇ ਆ ਜੀ, ਰਾਈਟ now ਜਿਹੜੀ ਇਨਫੋਰਮੇਸ਼ਨ ਹੈ, ਕੱਲ ਨੂੰ ਚੇਂਜ ਹੋ ਜੇ ਗੱਲ ਅਲੱਗ ਹੈ, ਰਾਈਟ now ਜਿਨ੍ਹਾਂ ਜਿਨ੍ਹਾਂ ਦੇ ਕੋਲ ਨਾਨ ਡੋਮਿਸਾਈਲ CDL ਨੇ, ਉਹ ਰੀਨਿਊ ਨਹੀਂ ਹੋਣਗੇ। ਸੋ ਜਦੋਂ ਵੀ ਉਹਨਾਂ ਦੀ ਐਕਸਪਾਇਰ ਡੇਟ ਆ ਗਈ, ਉਹਨਾਂ ਤੇ ਰੂਲ ਲਾਇਆ ਗਿਆ ਵੀ ਇਹ ਜਿਹੜੇ CDL ਹੈ, ਇਹਨਾਂ ਨੂੰ ਰੀਨਿਊ ਨਹੀਂ ਕੀਤਾ ਜਾਊਗਾ। ਸੋ ਇਹ ਹੈ ਅਸਲੀ ਅਸਲੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਨਾ ਵੀ ਟਰੱਕਿੰਗ ਦਾ ਜਿਹੜੀ ਨੁਹਾਰ ਬਦਲ ਜਾਣੀ ਹੈ। ਜਿਹੜੇ ਬੰਦੇ ਤਾਂ ਹਜੇ ਲਾਇਸੈਂਸ ਹੀ ਨਹੀਂ ਲਏ, ਉਹ ਕੋਈ ਓਕੇ ਨੇ, ਉਹ ਤਾਂ ਹਜੇ ਆਏ ਹੀ ਨਹੀਂ ਸੀ ਇੰਡਸਟਰੀ ਦੇ ਵਿੱਚ। ਪਰ ਜਿਹੜੇ ਬੰਦੇ ਹੁਣ ਪਿਛਲੇ 10-15 ਸਾਲਾਂ ਤੋਂ, ਮੈਂ 20 ਸਾਲਾਂ ਵਾਲਿਆਂ ਨੂੰ ਵੀ ਜਾਣਦਾ, ਜਿਹੜੇ ਵਰਕ ਪਰਮਿਟ ਤੇ ਟਰੱਕ ਚਲਾ ਰਹੇ ਸੀ, ਉਹਨਾਂ ਦੇ ਵਰਕ ਪਰਮਿਟ ਰੀਨਿਊ ਹੋ ਰਹੇ ਸੀ, ਲਾਇਸੈਂਸ ਮਿਲੀ ਜਾ ਰਹੇ ਸੀਗੇ, ਉਹਨਾਂ ਦੀ ਹੁਣ ਜਦੋਂ ਵੀ ਰੀਨਿਊਅਲ ਆਊਗੀ, ਚਾਹੇ ਉਹ 2026 ਚ ਹੋਵੇ, ਚਾਹੇ ਉਹ 2 ਦਿਨ ਬਾਅਦ ਹੋਵੇ, ਚਾਹੇ ਉਹ ਅੱਜ ਵੀ ਹੋਵੇ, ਅੱਜ ਸਵੇਰੇ ਜਿਹਦਾ ਲਾਇਸੈਂਸ ਐਕਸਪਾਇਰ ਹੋ ਗਿਆ, ਉਹਨੂੰ ਉਹ ਹੁਣ ਉਹ ਟਰੱਕ ਨਹੀਂ ਚਲਾ ਸਕੂਗਾ ਜੀ। ਇਹ ਬੜੀ ਅਲਾਰਮਿੰਗ ਚੀਜ਼ ਹੈਗੀ ਜਿਹਨੇ ਕਿ ਬਹੁਤ ਵੱਡਾ ਅਸਰ ਆਪਣੀ ਇੰਡਸਟਰੀ ਦੇ ਉੱਤੇ ਪਾਉਣਾ।
ਇੱਕ ਮਿੰਟ, ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਜਾਂ ਸਿਟੀਜ਼ਨ ਨੇ, ਉਹਨਾਂ ਤੇ ਵੀ ਕੁਹਾੜਾ ਚੱਲ ਸਕਦਾ ਜੀ?
ਨਹੀਂ, ਉਹਨਾਂ ਦੇ ਉੱਤੇ ਕੁਹਾੜਾ ਕੋਈ ਨਹੀਂ ਚੱਲਣਾ ਜੀ। ਇਹ ਵੀ ਬੜੀ ਕਨਫਿਊਜ਼ਨ ਹੈ, ਬਹੁਤ ਸਾਰੇ ਲੋਕ ਜਿਹੜੇ ਹੈਗੇ ਉਹ DMV ਜਾ ਰਹੇ।
clear ਇਸੇ ਕਰਕੇ ਤੁਹਾਡੇ ਤੋਂ ਬਿਹਤਰ ਕੌਣ ਦੱਸ ਸਕਦਾ। ਹਾਂਜੀ।
ਬਿਲਕੁਲ। ਸੋ ਉਹਨਾਂ ਦੇ ਉੱਤੇ ਪ੍ਰੋਬਲਮ ਕੋਈ ਨਹੀਂ ਜੀ ਹੈਗੀ। ਸੋ ਲੱਖ ਕੋਈ ਕਹੀ ਜਾਵੇ ਵੀ ਓਕੇ ਜੀ ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਪ੍ਰੋਬਲਮ ਕੋਈ ਨਹੀਂ। ਪਰ ਉਹਦੇ ਚ ਮੈਂ ਥੋੜੀ ਜਿਹੀ ਚੀਜ਼ ਐਡ ਕਰਦਾ ਜਿਹੜੀ ਕਿ ਪ੍ਰੀਕਾਸ਼ਨ ਦੇ ਤੌਰ ਤੇ ਜਾਂ ਜਿਨ੍ਹਾਂ ਨੂੰ ਪ੍ਰੋਬਲਮ ਆ ਸਕਦੀ ਹੈ, ਉਹ ਇਹ ਹੈ, ਜਿਹੜੇ ਬੰਦਿਆਂ ਨੂੰ, ਬਹੁਤ ਸਾਰੇ ਲੋਕਾਂ ਨੂੰ, ਗ੍ਰੀਨ ਕਾਰਡ ਵਾਲਿਆਂ ਨੂੰ ਵੀ ਲੈਟਰਾਂ ਆਈਆਂ ਹੈ, ਪਰ ਉਹਨਾਂ ਦੀ ਸਿਚੁਏਸ਼ਨ ਇਹ ਹੈ, ਉਹਨਾਂ ਨੇ ਜਦੋਂ ਲਾਇਸੈਂਸ ਲਿਆ ਸੀਗਾ, ਉਹ ਲਿਆ ਸੀਗਾ ਜਦੋਂ ਉਹਨਾਂ ਕੋਲੇ ਵਰਕ ਪਰਮਿਟ ਸੀਗਾ।
ਸੋ ਉਹਨਾਂ ਦਾ ਜਿਹੜਾ ਗ੍ਰੀਨ ਕਾਰਡ ਆ, ਅਪਡੇਟ ਨਹੀਂ ਹੋਇਆ। ਸੋ ਹੁਣ ਉਹ ਅਪਡੇਟ ਕਰਵਾ ਕੇ ਬਿਨਾਂ ਕਿਸੇ ਪ੍ਰੋਬਲਮ ਤੋਂ ਚਲਾ ਸਕਦੇ ਆ। ਦੂਸਰੀ ਹੁਣ ਆਪਾਂ ਗੱਲ ਕਰਦੇ ਹਾਂ ਸਿਟੀਜ਼ਨ ਦੀ। ਸਿਟੀਜ਼ਨਸ ਵਾਸਤੇ ਮੇਰੀ ਜਿਹੜੀ ਰਾਏ ਕਹਿ ਲਓ ਜਾਂ ਇਸ ਚੀਜ਼ ਨੂੰ ਤੁਸੀਂ ਵਾਰਨਿੰਗ ਕਹਿ ਲਓ, ਹੁਣ ਇਸ ਟਾਈਮ ਵੀ ਜਿਹੜੇ ਤੁਹਾਡੇ ਦਰਸ਼ਕ ਦੇਖ ਰਹੇ ਆ US ਦੇ ਵਿੱਚ ਇਸ ਪ੍ਰੋਗਰਾਮ ਨੂੰ, ਉਹ ਆਪਣਾ ਲਾਇਸੈਂਸ ਜਿਹੜਾ ਵਾਸ਼ਿੰਗਟਨ ਦਾ CDL ਆ, ਉਹਨੂੰ ਕੱਢ ਕੇ ਦੇਖਣ। ਉਹਦੇ ਉੱਪਰ ਜੇਕਰ ਇਹ ਲਿਖਿਆ ਹੋਇਆ, ਜਿਹੜਾ ਕਿ ਲਿਖਿਆ ਹੀ ਹੋਊਗਾ mostly, commercial driver licence federal limit apply. Federal government ਦੀ ਤੁਹਾਡੇ ਕੋਲੇ ਲਾਇਸੈਂਸ ਵਾਸ਼ਿੰਗਟਨ ਦਾ, ਉਹਦੇ ਉੱਤੇ ਫੈਡਰਲ ਲਿਮਿਟ ਅਪਲਾਈ ਲਿਖਿਆ ਹੋਇਆ। ਸੋ ਇਹ ਕੋਈ ਬਾਹਲੀ ਡੇਂਜਰਸ ਚੀਜ਼ ਨਹੀਂ ਹੈਗੀ, ਪਰ ਵਾਸ਼ਿੰਗਟਨ ਸਟੇਟ ਦੇ ਅਕੋਰਡਿੰਗਲੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੇ ਇਹਨੂੰ ਅਪਡੇਟ ਨਹੀਂ ਕਰਵਾਇਆ। ਸੋ ਉਹਦਾ ਤਰੀਕਾ ਇਹ ਹੈ, ਇੱਕ ਵਰਡ ਹੈ ਇਨਹੈਂਸ CDL। ਸੋ ਜਿੰਨੇ ਵੀ ਸਿਟੀਜ਼ਨ ਨੇ, ਉਹਨਾਂ ਨੂੰ ਮੇਰੀ ਐਡਵਾਈਸ ਹੈ ਵੀ ਤੁਸੀਂ DMV ਨਾਲ ਅਪਾਇੰਟਮੈਂਟ ਬਣਾ ਕੇ ਐਨਹਾਂਸਡ CDL ਜਿਹੜਾ ਉਹਨੂੰ ਲੈ ਲਓ। ਉਹਦੇ ਨਾਲ ਉਹ ਫੈਡਰਲ ਲਿਮਿਟ ਦਾ ਜਿਹੜਾ ਵਰਡ ਹੈ, ਉਹ ਆਫ ਹੋ ਜਾਊਗਾ ਤੇ ਅਗਲੀ ਜਿਹੜੀ ਜੇ ਤੁਹਾਨੂੰ ਬਾਹਰਲੀ ਸਟੇਟ 'ਚ ਕੋਈ ਰੋਕਦਾ ਹੈ ਤੇ ਤੁਹਾਨੂੰ ਪ੍ਰੋਬਲਮ ਨਹੀਂ ਹੋਊਗੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੀਆਂ ਸਟੇਟਾਂ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਜੇ ਫੈਡਰਲ ਲਿਮਿਟ ਅਪਲਾਈ ਲਿਖਿਆ ਤਾਂ ਹੋ ਸਕਦਾ ਇਹਦੇ ਕੋਲੇ ਨੋਨ ਡੋਮਿਸਾਈਲ CDL ਹੋਵੇ। ਸੋ ਇਸ ਕਰਕੇ ਉਹਨਾਂ ਨੂੰ ਮੇਰੀ ਰਾਏ ਹੈ ਵੀ ਆਪਣਾ ਐਨਹਾਂਸਡ CDL ਜਿਹੜਾ ਉਹ ਲੈ ਲੈਣ। ਜੇ ਕਿਸੇ ਨੂੰ ਇਸ ਗੱਲ ਇਹ ਜ਼ਿਆਦਾ ਚਾਹੀਦਾ ਤਾਂ ਮੈਨੂੰ ਉਹ ਕੰਟੈਕਟ ਕਰ ਸਕਦੇ ਆ, ਮੈਂ ਉਹਨਾਂ ਨੂੰ ਪੇਪਰ ਵਰਕ ਪ੍ਰੋਵਾਈਡ ਕਰ
ਜੀ। ਅੱਛਾ, ਸਵਾਲ ਮੇਰੇ ਮਨ 'ਚ ਬਹੁਤ ਨੇ, ਸਮਾਂ ਥੋੜਾ ਰਹਿ ਗਿਆ ਹੈ। ਕੀ ਇਸ ਦਾ ਕੈਨੇਡੀਅਨ ਡਰਾਈਵਰ ਦੇ ਉੱਤੇ ਵੀ ਕੋਈ ਅਸਰ ਪਏਗਾ? ਕੈਨੇਡੀਅਨ ਡਰਾਈਵਰ ਵੱਡੀ ਤਾਦਾਦ ਦੇ ਵਿੱਚ ਆਦਾਨ ਪ੍ਰਦਾਨ ਦੇ ਲਈ ਬਾਰਡਰ ਪਾਸ ਕਰਕੇ ਜਾਂਦੇ ਆ, ਸਮਾਨ ਲੈ ਕੇ ਜਾਂਦੇ ਆ, ਲੈ ਕੇ ਆਉਂਦੇ ਆ।
ਬਿਲਕੁਲ, ਉਹਨਾਂ ਦੀਆਂ ਵੀ ਬੜੀਆਂ ਕਾਲਾਂ ਆ ਰਹੀਆਂ ਜੀ। ਕਿਸੇ ਤੇ ਕੋਈ ਅਸਰ ਨਹੀਂ ਜੀ ਫਿਲਹਾਲ ਇਸ ਚੀਜ਼ ਦਾ, ਤੋਂ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜਸਟ ਉਹਨਾਂ ਦੇ ਉੱਤੇ ਇੰਗਲਿਸ਼ ਦਾ ਜਿਹੜਾ ਟੈਸਟ ਹੈ ਤੇ ਰੋਡ ਸਾਈਨਸ ਦਾ ਟੈਸਟ ਹੈਗਾ, ਉਹ ਅਪਲਾਈ ਹੁੰਦਾ। ਸੋ ਉਹਦੀ ਉਹ ਤਿਆਰੀ ਕਰ ਲੈਣ, ਵੈਸੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ।
ਕਿੰਨਾ ਕੁ ਔਖਾ ਇੰਗਲਿਸ਼ ਦਾ ਟੈਸਟ ਉੱਥੇ ਜੀ?
ਓਕੇ, ਸੋ ਇਹ ਹੁਣ ਇਹ ਤੁਸੀਂ ਉਹ ਚੀਜ਼ ਪੁੱਛ ਲਈ ਜੀ ਜਿਹੜੀ ਐਕਚੁਅਲੀ ਹੁਣ ਸਿਟੀਜ਼ਨਸ ਦੇ ਉੱਤੇ, ਗ੍ਰੀਨ ਕਾਰਡ ਚਾਹੇ ਕੋਈ ਵੀ ਹੈ, ਇੰਗਲਿਸ਼ ਆਉਣੀ ਜ਼ਰੂਰੀ ਹੈ ਜੀ। ਸੋ ਜਿਹੜਾ ਹਰਜਿੰਦਰ ਸਿੰਘ ਦਾ ਫਲੋਰੀਡਾ ਦਾ ਐਕਸੀਡੈਂਟ ਹੋਇਆ ਸੀ, ਉਹ ਉਸ ਚੀਜ਼ ਨੇ ਇਸ ਚੀਜ਼ ਨੂੰ ਇਗਨਾਈਟ ਕੀਤਾ। ਸੋ ਇੰਗਲਿਸ਼ ਦਾ ਜਿਹੜਾ ਟੈਸਟ ਹੈ ਜੀ, ਉਹ ਬਾਹਲਾ ਔਖਾ ਨਹੀਂ ਜੀ ਹੈਗਾ, ਇੰਨਾ ਡਰਨ ਦੀ ਲੋੜ ਨਹੀਂ ਹੈਗੀ, ਪਰ ਫਿਰ ਵੀ ਜੀ ਉਹਦੀ ਤਿਆਰੀ ਕਰਨ ਦੀ ਜ਼ਰੂਰਤ ਹੈ। ਮੇਰੇ ਕੋਲੇ ਅਰਾਊਂਡ 5 ਬੰਦੇ ਆ ਜਿਹੜੇ ਹੁਣ ਤੱਕ ਜਿਨ੍ਹਾਂ ਨੂੰ ਆਊਟ ਆਫ ਸਰਵਿਸ ਕੀਤਾ ਗਿਆ। ਵਾਸ਼ਿੰਗਟਨ ਸਟੇਟ ਦੇ ਵਿੱਚ ਲਾਸਟ ਥਰਸਡੇ ਅਕਤੂਬਰ 2, ਅਕਤੂਬਰ 3 ਨੂੰ ਇਹ ਰੂਲ ਲਾਗੂ ਹੋਇਆ। ਸੋ ਜਿਹੜੇ ਆਫੀਸਰਸ ਨੇ, ਉਹਨਾਂ ਨੂੰ ਜਿਹੜੇ ਮੈਮੋ ਆਏ ਆ ਤੇ ਉਹਨਾਂ ਦੇ ਅਕੋਰਡਿੰਗਲੀ ਹੁਣ ਇਹ ਜਿਹੜੇ ਇੰਗਲਿਸ਼ ਦੇ ਟੈਸਟ ਹੈਗੇ, ਥਰਸਡੇ ਤੋਂ, ਪਿਛਲੇ ਥਰਸਡੇ ਤੋਂ ਵਾਸ਼ਿੰਗਟਨ ਸਟੇਟ ਦੇ ਵਿੱਚ ਸਟਾਰਟ ਹੋ ਗਏ ਆ ਤੇ ਫਰਾਈਡੇ ਨੂੰ 2 ਬੰਦੇ ਆਊਟ ਆਫ ਸਰਵਿਸ ਹੋਏ ਆ। ਸੋ ਬਾਹਲਾ ਔਖਾ ਨਹੀਂ ਹੈਗਾ, ਅਸੀਂ ਉਹਦੀ ਜਿਹੜੀ ਇਨਫੋਰਮੇਸ਼ਨ ਅੱਗੇ ਲੈ ਕੇ ਆ ਰਹੇ ਹਾਂ।
ਓਕੇ, ਇਹਦੇ ਵਿੱਚ ਥੋੜ੍ਹਾ ਜਿਹਾ ਦੱਸਿਓ ਕਿ ਪੁਲਿਸ ਮੁਲਾਜ਼ਮਾਂ ਨੂੰ ਕੋਈ ਨਵੀਆਂ ਹਦਾਇਤਾਂ ਮਿਲੀਆਂ ਨੇ ਸਕੇਲ ਦੇ ਉੱਤੇ ਜਾਂ ਰੋਡ ਇੰਸਪੈਕਸ਼ਨ ਜਦੋਂ ਹੁੰਦੀ ਹੈ, ਉਹ ਤੁਹਾਨੂੰ ਘੇਰ ਕੇ ਖੜ੍ਹ ਜਾਣ, ਕੋਈ ਇਹਦੇ ਬਾਰੇ ਹੈ ਜਾਣਕਾਰੀ?
ਬਿਲਕੁਲ, ਇਹ ਵੀ ਬੜੀ ਇੰਪੋਰਟੈਂਟ ਚੀਜ਼ ਹੈ ਜੀ। ਮੇਰੀ ਲਾਅ ਐਨਫੋਰਸਮੈਂਟ ਏਜੰਸੀਜ਼ ਦੇ ਨਾਲ ਲਾਈਕ ਰੋਜ਼ ਦਾ ਵਾਹ ਹੈ। ਸੋ ਇਹਦੇ ਕਰਕੇ ਮੈਂ ਜਿਹੜੀ ਇਨਫੋਰਮੇਸ਼ਨ ਉਹਨਾਂ ਤੋਂ ਲਈ ਹੈ, ਇੰਨਾ ਡਰਨ ਦੀ ਲੋੜ ਨਹੀਂ ਜੀ। ਆਫੀਸਰਸ ਨੂੰ ਕਾਫੀ ਸਖਤ ਹਦਾਇਤਾਂ ਨੇ ਇਹਦੇ ਵਿੱਚ ਵੀ ਧੱਕੇ ਨਾਲ ਕਿਸੇ ਦਾ CDL ਬੰਦ ਨਹੀਂ ਕਰਨਾ, ਧੱਕੇ ਨਾਲ ਆਊਟ ਆਫ ਸਰਵਿਸ ਨਹੀਂ ਕਰਨਾ ਹੈਗਾ। ਸੋ ਉਹਨਾਂ ਦੇ ਉੱਤੇ ਜਸਟ ਮਿਸਾਲ ਦੇ ਤੌਰ ਤੇ ਮੈਂ ਕਹਿ ਦਿੰਦਾ ਵੀ ਉਹਨਾਂ ਨੂੰ ਕਿਹਾ ਗਿਆ ਵੀ ਤੁਹਾਡੇ ਜਿਹੜੇ ਕੈਮਰੇ ਹੈ, ਉਹ ਹਮੇਸ਼ਾ ਔਨ ਹੋਣੇ ਚਾਹੀਦੇ ਆ, ਜਿਹੜੇ ਉਹਨਾਂ ਦੀ ਚੈਸਟ ਤੇ ਲੱਗੇ ਹੁੰਦੇ ਆ। ਸੋ ਜੇ ਕੋਈ ਬੰਦਾ ਤੁਹਾਨੂੰ ਇਹ ਪੁੱਛਦਾ ਵੀ ਮੈਨੂੰ ਦੁਬਾਰਾ ਰਿਪੀਟ ਕਰ ਦਿਓ, ਉਹਨਾਂ ਨੂੰ ਰਿਪੀਟ ਕਰਨਾ ਪਊਗਾ ਬਾਏ ਲਾਅ। ਸੋ ਇਸ ਕਰਕੇ ਇੰਨਾ ਡਰਨ ਦੀ ਲੋੜ ਨਹੀਂ ਹੈਗੀ ਤੇ ਸਿੰਪਲ ਕੁਐਸਚਨ ਉਹ ਪੁੱਛਣ ਜਾ ਰਹੇ ਆ। ਸੋ ਜੇ ਤੁਸੀਂ ਕਈ ਵਾਰੀ ਕੀ ਹੁੰਦਾ ਵੀ ਤੁਹਾਨੂੰ ਸਮਝ ਲੱਗ ਰਹੀ ਹੁੰਦੀ, ਪਰ ਤੁਸੀਂ ਘਬਰਾ ਜਾਂਦੇ ਹੋ ਅੰਦਰ ਜਾ ਕੇ। ਸੋ ਘਬਰਾਉਣ ਦੀ ਲੋੜ ਨਹੀਂ ਹੈਗੀ, ਬਹੁਤ ਕੋਈ ਬਾਹਲਾ ਔਖਾ ਨਹੀਂ ਹੈਗਾ। ਪਰ ਫਿਰ ਵੀ ਮੇਰੀ ਜਿਹੜੀ ਸਲਾਹ ਹੈ ਤੁਹਾਨੂੰ, ਆਪਣੀ ਜਿਹੜੀ ਇੰਗਲਿਸ਼ ਦਾ ਤੇ ਰੋਡ ਸਾਈਨਸ ਦਾ ਜਿਹੜਾ ਉਹ ਇੱਕ ਵਾਰੀ ਉਹਨੂੰ ਸਾਰਿਆਂ ਨੂੰ ਰਿਪੀਟ ਕਰ ਲੈਣਾ ਚਾਹੀਦਾ।
ਜੀ ਜੀ, ਅਖੀਰ 'ਚ ਜਾਂਦੇ ਜਾਂਦੇ ਪੂਰੇ 2 ਮਿੰਟਾਂ ਦੇ ਵਿੱਚ ਸਾਰੀ ਗੱਲਬਾਤ ਨੂੰ ਸਮ ਅਪ ਕਰ ਲਈਏ ਕਿ ਇਹਦੇ ਵਾਸਤੇ ਰਾਹਤ ਕਿਵੇਂ ਮਿਲ ਸਕਦੀ ਹੈ ਤੇ ਓਵਰਆਲ ਇਹਦਾ ਹੱਲ ਕੀ ਹੈ, ਇਹਦੇ 'ਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਓਕੇ, ਸੋ ਕੁਝ ਇਹਦੇ ਵਿੱਚ ਨਾ ਕੁਝ ਗੱਲਾਂ ਮੇਰੀਆਂ ਕੌੜੀਆਂ ਵੀ ਹੋਣਗੀਆਂ ਜੀ, ਸੋ ਉਹਦੇ ਵਾਸਤੇ ਮੈਨੂੰ ਐਕਸਕਿਊਜ਼ ਕਰ ਦਿਓ, ਕਿਉਂਕਿ ਜੇ ਆਪਾਂ ਕੌੜੀ ਗੱਲ ਨਹੀਂ ਕਰਾਂਗੇ, ਸਾਰੀਆਂ ਮਿੱਠੀਆਂ ਹੀ ਕਰੀ ਜਾਵਾਂਗੇ, ਤਾਂ ਉਹਦੇ ਵਿੱਚ ਵੀ ਮੇਰਾ ਖਿਆਲ ਹੈ ਕਮਿਊਨਿਟੀ ਦਾ ਕੋਈ ਬਾਹਲਾ ਫਾਇਦਾ ਨਹੀਂ ਹੋਣਾ।
ਜੀ।
ਸੋ ਜੇ ਥੋੜੀ ਜਿਹੀ ਆਪਾਂ ਆਪਣੀ ਕਮਿਊਨਿਟੀ ਤੇ ਗੱਲ ਕਰੀਏ ਤਾਂ ਆਪਾਂ 70 ਸਾਲਾਂ ਬਾਅਦ ਜਿਹੜੀ ਉਹ ਫੁੱਟ ਪਾਓ ਰਾਜ ਕਰੋ ਦੀ ਨੀਤੀ ਸੀਗੀ ਆਪਣੀ ਕਮਿਊਨਿਟੀ ਦੇ ਵਿੱਚ, ਪੰਜਾਬ ਦੇ ਵਿੱਚ, ਉਹਨੂੰ ਤੋੜਿਆ 2020 ਦੇ ਵਿੱਚ। ਇੱਕ ਬੜਾ ਲੰਮਾ ਅੰਦੋਲਨ ਲੜਿਆ ਤੇ ਉਸ ਅੰਦੋਲਨ ਨੂੰ ਆਪਾਂ ਹਕੂਮਤ ਦੇ ਖਿਲਾਫ ਜਾ ਕੇ ਜਿੱਤਿਆ। ਸੋ ਉਹ ਇੱਕ ਬੜੀ ਵੱਡੀ ਗੱਲ ਸੀਗੀ। ਸੋ ਉਹ ਜਿਹੜੀ ਚੀਜ਼ ਹੈਗੀ, ਉਹ ਉਸ ਗੱਲ ਨੂੰ ਆਪਾਂ ਲੈ ਕੇ ਆਈਏ ਵੀ ਆਪਾਂ ਇਹ ਅੰਦੋਲਨ ਕੋਈ ਵੀ ਉਹ ਜਿੱਤ ਸਕਦੇ ਹੈਗੇ। ਸੋ ਇਹ ਵੀ ਇੱਕ ਤਰ੍ਹਾਂ ਦਾ ਅਮਰੀਕਾ ਦੇ ਵਿੱਚ ਹੁਣ ਅੰਦੋਲਨ ਹੈ ਜੀ।
ਜੀ,
ਸੋ ਇਹਦੇ ਵਿੱਚ ਹੁਣ ਮੈਂ ਜਿਹੜੀਆਂ ਗੱਲਾਂ ਕਹੂੰਗਾ, ਥੋੜ੍ਹੀਆਂ ਜਿਹੀਆਂ ਕੌੜੀਆਂ ਇਸ ਕਰਕੇ ਨੇ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ, ਹਾਂਜੀ,
ਇੱਕ ਮਿੰਟ ਜੀ। ਜੀ ਜੀ, ਜ਼ਰੂਰ ਜ਼ਰੂਰ, ਇੱਕ ਮਿੰਟ ਰਹਿ ਗਿਆ ਜੀ। ਹਾਂਜੀ, ਸਾਰੀ ਸਮ ਅਪ ਕਰ ਲਓ।
ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਹੈ ਵੀ ਸਾਡੇ ਤੇ ਇਹਦਾ ਅਸਰ ਨਹੀਂ ਹੈਗਾ। ਸੋ ਇਸ ਗੱਲ ਨੂੰ ਸਮਝਣਾ ਬੜਾ ਜ਼ਰੂਰੀ ਹੈ, ਸਾਰਿਆਂ ਦੇ ਉੱਤੇ ਇਹਦਾ ਅਸਰ ਹੈ। ਬੜਾ ਲਫ਼ਜ਼ ਹੈਗਾ ਵੀ ਓਕੇ ਜੀ, ਸਾਡੇ ਤੇ ਕੋਈ ਅਸਰ ਨਹੀਂ, ਬੜੇ ਲੋਕ ਖੁਸ਼ ਨੇ। ਸੋ ਖੁਸ਼ ਹੋਣ ਦੀ ਲੋੜ ਨਹੀਂ ਹੈਗੀ। ਸੋ ਪਲੀਜ਼ ਹੁਣ ਆਪਾਂ ਜਿਹੜਾ ਕੰਮ ਕਰਨਾ ਉਹਦੇ ਵਿੱਚ ਇਹ ਹੈ, ਪਹਿਲੀ ਤਾਂ ਗੱਲ ਹੈ ਕਿ ਵੀ ਆਪਣੇ ਆਪਣੇ ਜਿਹੜੇ ਤੁਹਾਡੇ ਇਲੈਕਟਡ ਆਫੀਸ਼ੀਅਲਸ ਨੇ, ਉਹਨਾਂ ਨੂੰ ਕੰਟੈਕਟ ਕਰੋ। ਦੂਸਰਾ, ਇੱਕ ਕਮੈਂਟ ਸਿਸਟਮ ਸਟਾਰਟ ਹੋਇਆ DOT ਵੱਲੋਂ, ਜਿਹਦੇ 'ਚ ਕੀ ਤੁਹਾਡੀ ਰਾਏ ਮੰਗੀ ਗਈ ਹੈ ਵੀ ਕੀ ਇਹ ਸਾਰੇ ਰੂਲ ਲਾਗੂ ਹੋਣੇ ਚਾਹੀਦੇ ਨੇ। ਉੱਥੇ ਜਾ ਕੇ ਆਪਣੇ ਕਮੈਂਟਸ ਦਿਓ। ਜੇ ਕਮੈਂਟਸ ਦਿੰਦੇ ਹੋ ਤਾਂ ਅਸੀਂ ਜੇ ਕੱਲ੍ਹ ਨੂੰ ਕੋਰਟ ਦੇ ਵਿੱਚ ਵੀ ਜਾਂਦੇ ਹਾਂ, ਜਿਹਦੀ ਕਿ ਅਸੀਂ ਤਿਆਰੀ ਕੀਤੀ ਹੋਈ ਹੈ, ਉਹਦੇ ਵਿੱਚ ਉਹਦਾ ਅਸਰ ਹੋਊਗਾ। ਸੋ ਆਮ ਪਬਲਿਕ ਵੀ ਜਾ ਕੇ ਉਹਦੇ ਤੇ ਕਮੈਂਟ ਕਰ ਸਕਦੀ ਹੈ। ਸੋ ਤੀਸਰੀ ਗੱਲ ਇਹ ਹੈ ਜੀ, ਮੇਰੀ ਬੇਨਤੀ ਹੈ ਵੀ ਸਾਰੀ ਕਮਿਊਨਿਟੀ ਜਿਹੜੀ ਅਮਰੀਕਾ ਦੇ ਵਿੱਚ ਰਹਿ ਰਹੀ ਹੈ, ਉਹ ਸਾਰੇ ਆਪਾਂ ਇਕੱਠੇ ਹੋ ਕੇ ਇਸ ਚੀਜ਼ ਦਾ ਹੰਭਲਾ ਮਾਰੀਏ, ਤਾਂ ਜੋ ਜਿਹੜੀ ਟਰੱਕਿੰਗ ਦੀ ਨੁਹਾਰ ਅਗਲੇ 5-10 ਸਾਲਾਂ ਦੇ ਵਿੱਚ ਬਦਲਣ ਜਾ ਰਹੀ ਹੈ। ਜਿੱਥੇ ਕਿ ਆਪਾਂ ਹਾਈਵੇਆਂ ਦੇ ਉੱਤੇ ਰਾਜ ਕਰਦੇ ਸੀਗੇ, ਬਹੁਤ ਸਾਰੇ ਹਾਈਵੇਜ਼ ਦੇ ਉੱਤੇ ਆਪਣੇ ਬਹੁਤ ਸਾਰੇ ਬੰਦੇ ਦਿਸਦੇ ਸੀਗੇ, ਉਹ ਰਾਜ ਜਿਹੜਾ ਆਪਣੇ ਤੋਂ ਖੁੱਸਣ ਜਾ ਰਿਹਾ ਹੈਗਾ। ਸੋ ਇਸ ਤੋਂ ਪਹਿਲਾਂ ਕਿ ਇਹ ਸਾਰੀਆਂ ਪ੍ਰੋਬਲਮਾਂ ਆਉਣ, ਆਪਾਂ ਇਸ ਚੀਜ਼ ਨੂੰ ਰਲ ਕੇ ਫਿਕਸ ਕਰੀਏ। ਮੇਰਾ ਨੰਬਰ ਭਾਵੇਂ ਤੁਸੀਂ ਸਕਰੀਨ ਤੇ ਫਲੈਸ਼ ਕਰ ਦਿਓ, ਮੈਨੂੰ ਕੰਟੈਕਟ ਕਰੋ ਜਿਹੜੇ ਸੁਹਿਰਦ ਬੰਦੇ ਇਹਦੇ 'ਚ ਕੰਮ ਕਰਨਾ ਚਾਹੁੰਦੇ ਨੇ। ਸੋ ਕਿਰਪਾ ਕਰਕੇ ਆਪਾਂ ਇਸ ਪਾਸੇ ਨੂੰ ਚੱਲੀਏ ਤੇ ਬਾਕੀ ਚੜ੍ਹਦੀ ਕਲਾ 'ਚ ਰਹੋ, ਕੋਈ ਡਰਨ ਦੀ ਲੋੜ ਨਹੀਂ ਹੈਗੀ।
ਜੀ।
ਚੜ੍ਹਦੀ ਕਲਾ 'ਚ ਰਹੋ ਤੇ ਆਪਾਂ ਪ੍ਰਮਾਤਮਾ ਤੇ ਭਰੋਸਾ ਰੱਖ ਕੇ ਇਸ ਕੰਮ ਨੂੰ ਅੱਗੇ ਵਧਾਈਏ।
ਇੱਕ ਵਾਰੀ ਤੁਸੀਂ ਆਪਣਾ ਨੰਬਰ ਜ਼ਰੂਰ ਬੋਲ ਦਿਓ ਜੀ, ਮੈਂ ਬਿਲਕੁਲ ਨਾਲ ਦੀ ਨਾਲ ਟਿੱਕਰ ਚਲਾਉਂਦਾ ਰਹਾਂਗਾ ਤਾਂ ਜੋ ਪਤਾ ਲੱਗ ਸਕੇ। ਹਾਂਜੀ।
ਮੇਰਾ ਫੋਨ ਨੰਬਰ ਹੈ ਜੀ 206 391 9340। ਅਗੇਨ, 206 391 9340। ਬਹੁਤ ਸਾਰੀਆਂ ਕਾਲਾਂ ਆ ਰਹੀਆਂ ਨੇ, ਪਲੀਜ਼ ਮੈਸੇਜ ਛੱਡ ਦਿਓ। ਮੈਂ ਭਰੋਸਾ ਦਿੰਦਾ, ਵਾਅਦਾ ਕਰਦਾ ਵੀ ਮੈਂ ਕਾਲ ਬੈਕ ਕਰੂੰਗਾ, ਭਾਵੇਂ ਜਿੰਨੇ ਚਿਰ ਬਾਅਦ ਮਰਜ਼ੀ ਕਰਾਂ।
ਜੀ, ਚੜ੍ਹਦੀ ਕਲਾ ਰਹੋ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਮਾਂ ਕੱਢਿਆ, ਕਮਿਊਨਿਟੀ ਲਈ ਹਮੇਸ਼ਾ ਅੱਗੇ ਆਉਂਦੇ ਹੋ। ਆਉਣ ਵਾਲੇ ਸਮੇਂ 'ਚ ਹੋਰ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
United Independent Trucker of America ਵੱਲੋਂ ਹਰਜੀਪਾਲ ਸਿੰਘ, ਉਹਨਾਂ ਨੇ ਦਿਲ ਹਿਲਾਉਣ ਵਾਲੀਆਂ ਗੱਲਾਂ ਕੀਤੀਆਂ ਨੇ। ਤਕੜੇ ਹੋ ਜਾਓ। ਅੱਜ ਦਾ ਪ੍ਰੋਗਰਾਮ ਸਪਾਂਸਰ ਕਰ ਰਹੇ ਨੇ ਜਿਹੜੇ ਸਾਡੀ ਕਮਿਊਨਿਟੀ ਦੇ ਵਿੱਚ ਨਾਮ ਬਣਾ ਚੁੱਕੇ ਆ, ਅੰਮ੍ਰਿਤਸਰੀ ਕੁਲਚਿਆਂ ਦੇ ਵਿੱਚ ਇਹਨਾਂ ਦਾ ਨਾਮ ਹੈ, 10 ਤੋਂ ਵੱਧ ਲੋਕੇਸ਼ਨਾਂ ਨੇ BC ਦੇ ਵਿੱਚ, ਉਸਤਾਦ ਜੀ 76 76। ਜੇ ਤੁਸੀਂ ਅੰਮ੍ਰਿਤਸਰੀ ਕੁਲਚੇ ਦਾ ਅਸਲ ਮਾਇਨਿਆਂ ਦੇ ਵਿੱਚ ਆਨੰਦ ਮਾਣਨਾ ਹੈ, ਇੱਕ ਵਾਰੀ ਗੇੜਾ ਜ਼ਰੂਰ ਮਾਰਿਆ ਜੇ। ਵੈਲੀ ਵਾਲੀ ਜਿਹੜੀ ਨਵੀਂ ਲੋਕੇਸ਼ਨ ਹੈ, ਉੱਥੇ ਜਾ ਕੇ ਆਇਓ। ਅਮਰੀਕਾ ਤੋਂ ਵੀ ਜਿਹੜੇ ਭਰਾ ਆਉਂਦੇ ਨੇ, ਫੋਨ ਨੰਬਰ ਇਹਨਾਂ ਦਾ ਥੱਲੇ ਲਿਖਿਆ 604 578 1800, ਇੱਥੇ ਗੇੜਾ ਮਾਰਿਓ, ਤੁਹਾਨੂੰ ਵਧੀਆ ਪਕਵਾਨ ਮਿਲਣਗੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। 6 ਵਜੇ ਅਰਸ਼ ਕੌਰ ਬੱਟੂ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ 9 ਵਜੇ ਰਿਪੀਟ ਕੀਤਾ ਜਾਣਾ ਹੈ। ਤੁਹਾਡੇ ਲਾਈਕ, ਸ਼ੇਅਰ ਤੇ ਕਮੈਂਟਸ ਲਈ ਧੰਨਵਾਦ ਜੀ।